ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਲਓ ਜੀ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੋ ਕਿ ਪਿੰਡ ਰੁੜਕੀ ਸਕੂਲ ਦੇ ਸਾਹਮਣੇ ਤੋਂ ਇੱਕ ਕੱਚਾ ਰਸਤਾ ਸੀਗਾ ਜੀ ਦੋ ਢਾਈ ਕਿਲੋਮੀਟਰ ਦਾ। ਤੁਸੀਂ ਦੇਖ ਸਕਦੇ ਹੋ ਇਹ ਸਾਹਮਣੇ ਸਕੂਲ ਆ ਜੀ ਪਿੰਡ ਦਾ। ਇਹ ਕੱਚਾ ਰਸਤਾ ਸੀਗਾ ਜੀ, ਜੋ ਕਿ ਹੁਣ ਪੰਚਾਇਤ ਵੱਲੋਂ ਪੱਕਾ ਹੋਣ ਜਾ ਰਿਹਾ ਜੀ। ਇਹ ਤੁਸੀਂ ਦੇਖ ਸਕਦੇ ਹੋ ਮਿੱਟੀ ਪੈ ਚੁੱਕੀ ਹੈ ਜੀ, ਪਾਹਾ ਚੌੜਾ ਹੋ ਚੁੱਕਿਆ ਜੀ। ਪਰ ਥੋੜ੍ਹੇ ਦਿਨਾਂ ਦੇ ਵਿੱਚ ਇਹਨੂੰ ਸੀਮਿੰਟ, ਰੇਤਾ, ਬਜਰੀ ਦੇ ਨਾਲ ਪੱਕਾ ਕਰਿਆ ਜਾਣਾ ਜੀ, ਜੋ ਕਿ ਦਸ ਬਾਰਾਂ ਫੁੱਟ ਦਾ ਚੌੜਾ ਰਸਤਾ ਪੱਕਾ ਹੋਣ ਜਾ ਰਿਹਾ ਜੀ। ਇਹ ਬਹੁਤ ਹੀ ਜਲਦੀ ਤੁਸੀਂ ਦੇਖ ਸਕਦੇ ਹੋ ਮਸ਼ੀਨਾਂ ਚੱਲ ਰਹੀਆਂ ਨੇ, ਕਿਉਂਕਿ ਜਿਹੜੀ ਇਹ ਸਾਡੇ ਪਿੰਡ ਦੀ ਨਵੀਂ ਪੰਚਾਇਤ ਹੈ ਬਹੁਤ ਬੜੇ ਬੜੇ ਉਪਰਾਲੇ ਕਰ ਰਹੀ ਹੈ ਜੀ। ਕਿਉਂਕਿ ਬਹੁਤ ਦੇਰ ਤੋਂ ਪਾਹਾ ਕੱਚਾ ਸੀਗਾ ਜੀ ਇਹ, ਅਤੇ ਜਦੋਂ ਮੀਂਹ ਪੈਂਦਾ ਸੀਗਾ ਬਹੁਤ ਪਾਣੀ ਖੜ੍ਹ ਜਾਂਦਾ ਸੀਗਾ। ਅਤੇ ਹੁਣ ਪੰਚਾਇਤ ਬਹੁਤ ਬੜਾ ਉਪਰਾਲਾ ਕਰ ਰਹੀ ਹੈ ਜੀ। ਸਾਡੇ ਪਿੰਡ ਦੇ ਸੂਝਵਾਨ ਸਰਪੰਚ ਹਰਸ਼ਦੀਪ ਸ਼ਰਮਾ ਜੀ ਵੱਲੋਂ ਅਤੇ ਪੰਚਾਇਤ ਦੇ ਮੈਂਬਰਾਂ ਵੱਲੋਂ ਅਤੇ ਪਿੰਡ ਵਾਲਿਆਂ ਵੱਲੋਂ ਬਹੁਤ ਬੜਾ ਉਪਰਾਲਾ ਹੋ ਰਿਹਾ ਜੀ ਇਹ, ਕਿਉਂਕਿ ਇਹ ਪਾਹਾ ਪੱਕਾ ਹੋਣ ਜਾ ਰਿਹਾ ਜੀ। ਕਿਉਂਕਿ ਇਹਦੇ ਵਿੱਚ ਗੰਦ ਬਹੁਤ ਪਿਆ ਰਹਿੰਦਾ ਸੀਗਾ ਜੀ, ਟੋਏ ਬਹੁਤ ਸੀਗੇ, ਜਦੋਂ ਮੀਂਹ ਪੈਂਦਾ ਸੀਗਾ ਤਾਂ ਬਹੁਤ ਔਖਾ ਲੰਘਿਆ ਜਾਂਦਾ ਸੀਗਾ ਜੀ। ਹੁਣ ਇਹ ਦਸ ਬਾਰਾਂ ਫੁੱਟ ਚੌੜਾ ਰਸਤਾ ਹੋ ਜਾਣਾ ਜੀ ਅਤੇ ਪੰਚਾਇਤ ਬਹੁਤ ਮਿਹਨਤ ਲਗਨ ਦੇ ਨਾਲ ਕੰਮ ਕਰ ਰਹੀ ਹੈ ਜੀ। ਜਦੋਂ ਇਹ ਬਣ ਗਿਆ ਤਾਂ ਇਸ ਦੇ ਉੱਤੇ ਸੋਲਰ ਲਾਈਟਾਂ ਵੀ ਲਾਈਆਂ ਜਾਣਗੀਆਂ ਜੀ ਪੰਚਾਇਤ ਵੱਲੋਂ, ਅਤੇ ਬੈਂਚ ਵੀ ਰੱਖੇ ਜਾਣਗੇ ਜੀ ਰਸਤਿਆਂ 'ਤੇ ਬੈਠਣ ਵਾਸਤੇ। ਤੁਸੀਂ ਦੇਖ ਸਕਦੇ ਹੋ ਮਿੱਟੀ ਪੈ ਚੁੱਕੀ ਹੈ ਜੀ, ਕਿਉਂਕਿ ਪੰਚਾਇਤ ਬਹੁਤ ਕੰਮ ਕਰ ਰਹੀ ਹੈ ਜੀ ਪਿੰਡ ਦੇ ਵਿੱਚ। ਸਕੂਲ ਦਾ ਕੰਮ ਵੀ ਚੱਲ ਰਿਹਾ ਜੀ, ਆਲੇ ਦੁਆਲੇ ਪਿੰਡਾਂ ਦੀ ਸਾਫ਼ ਸਫਾਈ ਦਾ ਕੰਮ ਵੀ ਚੱਲ ਰਿਹਾ ਜੀ। ਜੀ ਆਹ ਪਿੰਡ ਦੇ ਫਿਰਮੀ 'ਤੇ ਸਾਫ਼ ਸਫਾਈਆ ਹੋ ਰਿਹਾ ਜੀ ਪਿੰਡ ਰੁੜਕੀ। ਤੁਸੀਂ ਦੇਖ ਸਕਦੇ ਹੋ ਕਿ ਪੰਚਾਇਤ ਪਹਿਲਾਂ ਵੀ ਬਹੁਤ ਬੜੇ ਬੜੇ ਉਪਰਾਲੇ ਕਰ ਰਹੀ ਹੈ ਜੀ। ਜੇਸੀਬੀ ਚੱਲ ਰਹੀ ਹੈ ਜੀ। ਜੋ ਵੀ ਸਾਰਾ ਕੂੜਾ ਕਰਕਟ ਪਿੰਡ ਦੇ ਆਲੇ ਦੁਆਲੇ ਤੋਂ ਹਟਾਇਆ ਜਾ ਰਿਹਾ ਜੀ, ਦੇਖ ਸਕਦੇ ਹੋ ਤੁਸੀਂ।
ਕਿਉਂਕਿ ਪੰਚਾਇਤ ਬਹੁਤ ਜੰਗੀ ਪੱਧਰ ਦੇ ਉੱਤੇ ਕੰਮ ਕਰ ਰਹੀ ਹੈ ਜੀ। ਕਿਉਂਕਿ ਹੁਣ ਆਪਾਂ ਨੂੰ ਪਤਾ ਕਿ ਬਰਸਾਤਾਂ ਦਾ ਮੌਸਮ ਸ਼ੁਰੂ ਹੋਣਾ ਜੀ, ਇਸੇ ਕਰਕੇ ਸਾਰਾ ਸਾਫ ਸਫਾਈਏ ਵੱਲ ਧਿਆਨ ਦੇ ਰਹੀ ਹੈ ਜੀ ਪੰਚਾਇਤ। ਪਿੰਡ ਪਿੰਡ ਦੇ ਵਿੱਚ ਬਹੁਤ ਵਧੀਆ ਵਧੀਆ ਕੰਮ ਹੋ ਰਹੇ ਨੇ ਜੀ ਅਤੇ ਬਹੁਤ ਫਾਇਦਾ ਹੋਣਾ ਜੀ। ਜਦੋਂ ਇਹ ਸੜਕ ਬਣ ਗਈ, ਚੌੜੀ ਹੋ ਜਾਣੀ ਹੈ ਜੀ ਅਤੇ ਮੀਂਹ ਦਾ ਪਾਣੀ ਵੀ ਨਹੀਂ ਖੜੂਗਾ, ਤੁਸੀਂ ਦੇਖ ਸਕਦੇ ਹੋ। ਵੀਰ ਬਹੁਤ ਮਿਹਨਤ ਦੇ ਨਾਲ, ਲਗਨ ਦੇ ਨਾਲ, ਟਰੈਕਟਰਾਂ ਨਾਲ ਪੱਧਰ ਕਰ ਰਹੇ ਨੇ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।